Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਕਾਰਾਂ ਦੀ ਚੋਰੀ ਰੋਕੀ ਇਦਾਂ ਜਾਂਦੀ ਹੈ ਜਾਂ ਹੁਣ ਆਪਣੇ ਕੋਲੇ ਕਾਰਾਂ ਦੇ ਵਿੱਚ ਕੀ ਹੁੰਦਾ ਕਿ ਆਪਾਂ ਕਹਿੰਦੇ ਜਿਹੜੀਆਂ ਨਵੀਆਂ ਕਾਰਾਂ ਵਿੱਚ ਸਿਕਿਉਰਿਟੀ ਬਹੁਤ ਚੰਗੀ ਹੁੰਦੀ ਹੈ, ਸਿਕਿਉਰਿਟੀ ਸਿਸਟਮ ਬਹੁਤ ਵਧੀਆ ਹੁੰਦਾ ਕਿ ਮਤਲਬ ਚਾਬੀ ਤੁਹਾਡੇ ਜੇਬ 'ਚ ਹੀ ਹੁੰਦੀ ਹੈ, ਤੁਹਾਨੂੰ ਉਹ ਕਾਰ ਚਲਾਉਣੀ ਵੀ ਨਹੀਂ ਪੈਂਦੀ। ਕਈਆਂ ਦੇ ਵਿੱਚ ਉੱਦਾਂ ਹੀ ਸਟਾਰਟ ਹੋ ਜਾਂਦੀ ਹੈ ਕਾਰ ਬਟਨ ਦੱਬ ਕੇ ਤੇ ਜਾਂ ਹਜ਼ਾਰ ਤਰ੍ਹਾਂ ਦੀਆਂ ਜਿਹੜੀਆਂ ਟੈਕਨੀਕਸ ਆ ਗਈਆਂ। ਅਸਲ ਦੇ ਵਿੱਚ ਕਈ ਚਾਬੀ ਤੋਂ ਹੀ ਸਟਾਰਟ ਹੋ ਜਾਂਦੀਆਂ ਕਾਰਾਂ, ਜਾਂ ਉਹ ਜਿਹੜਾ ਲੌਕ ਲੱਗਿਆ ਹੁੰਦਾ ਆ ਉਹਨੂੰ ਉਹ ਚਾਬੀ ਨਾਲ ਹੀ, ਮਤਲਬ ਇੱਦਾਂ ਚਾਬੀ ਪਾ ਕੇ ਨਹੀਂ ਖੋਲ੍ਹਣਾ ਪੈਂਦਾ, ਬਟਨ ਦੱਬ ਕੇ ਲੌਕ ਖੁੱਲ੍ਹ ਜਾਂਦਾ ਜੇ ਤੁਸੀਂ ਕਾਰ ਦੇ ਨੇੜੇ ਜਾਂਦੇ ਆ ਜਾਂ ਹੱਥ ਲਾਉਂਦੇ ਜਾਂ ਕੁਛ ਇਸ ਤਰੀਕੇ ਨਾਲ। ਇਹ ਨਾ ਇੱਕ ਉਹਨਾਂ ਨੇ ਇੱਕ ਨਿਊਜ਼ ਏਜੰਸੀ ਨੇ ਕੀ ਕੀਤਾ, ਉਹਨਾਂ ਨੇ ਇੱਕ ਡਿਵਾਈਸ ਲਿਆਂਦਾ। ਉਹ ਡਿਵਾਈਸ ਲਿਆ ਕੇ ਉਹਨਾਂ ਨੇ ਵੀ ਚੋਰ ਕਰਦੇ ਕੀ ਆ ਜਾਂ ਕਿੰਨਾ ਕੁ ਔਖਾ ਕੰਮ ਆ ਕਿਸੇ ਦੀ ਕਾਰ ਖੋਲ੍ਹਣੀ, ਤੇ ਸਿੱਧ ਉਹਨਾਂ ਨੇ ਇਹ ਕੀਤਾ ਵੀ ਇਹ ਕੰਮ ਹੀ ਬਹੁਤ ਸੌਖਾ ਆ। ਇੱਕ ਡਿਵਾਈਸ ਜਿਹੜਾ ਤੁਹਾਡੀ ਕਾਰ ਦੀ ਚਾਬੀ ਨੂੰ ਕਾਪੀ ਕਰ ਲਊਗਾ ਬਿਨਾਂ ਕਾਰ ਦੀ ਚਾਬੀ ਨੂੰ ਟੱਚ ਕੀਤਿਆਂ, ਜਾਂ ਤੁਹਾਡੇ ਕੋਲ ਜਾਂ ਤੁਹਾਡੀ ਜੇਬ 'ਚ ਜਾਂ ਤੁਹਾਡੇ ਘਰ ਦੇ ਅੰਦਰ ਕਾਰ ਦੀ ਚਾਬੀ ਪਈ ਆ, ਉਹਨੂੰ ਇਹ ਕਾਪੀ ਕਰ ਲੈਂਦਾ, ਯਾਨੀ ਉਹਦੇ ਵਰਗੀ ਨਕਲੀ ਚਾਬੀ ਇੱਕ ਹੋਰ ਬਣ ਜਾਂਦੀ ਆ ਤੇ ਕਾਰ ਖੁੱਲ੍ਹ ਜਾਂਦੀ ਹੈ, ਸਟਾਰਟ ਵੀ ਹੋ ਜਾਂਦੀ ਤੇ ਜੋ ਕੁਝ ਤੁਹਾਡੀ ਚਾਬੀ ਨਾਲ ਹੋ ਸਕਦਾ ਸਾਰਾ ਕੁਝ ਉਸ ਕਾਰ ਦੇ ਵਿੱਚ ਹੋ ਜਾਂਦਾ। ਤੇ ਇਹ ਕਿਤੇੋਂ ਮਤਲਬ ਬਹੁਤਾ ਔਖਾ ਵੀ ਨਹੀਂ ਆ ਉਹ ਡਿਵਾਈਸ ਲਿਆਉਣਾ, ਆਨਲਾਈਨ ਕਹਿੰਦੇ ਮਿਲ ਜਾਂਦਾ। W5 investigation ਆ ਇੱਕ, W5 ਇੱਕ ਕੈਨੇਡਾ ਦੀ ਇਨਵੈਸਟੀਗੇਸ਼ਨ, ਕੈਨੇਡਾ ਦਾ ਇਨਵੈਸਟੀਗੇਸ਼ਨ ਸ਼ੋਅ ਆ ਅਸਲ ਦੇ ਵਿੱਚ। ਉਹਨਾਂ ਨੇ ਡਿਵਾਈਸ ਟੈਸਟ ਕੀਤਾ ਤੇ ਇਹਨੂੰ ਉਹਨਾਂ ਨੇ ਡੈਮੋਨਸਟ੍ਰੇਟ ਕੀਤਾ, ਕਰਕੇ ਦਿਖਾਇਆ ਬਈ ਇਹਦੀ ਜਿਹੜੀ ਇਫੈਕਟਿਵਨੈਸ ਆ ਜਾਂ ਕਿੰਨਾ ਇਹ ਕਾਮਯਾਬ ਆ। ਆਟੋ ਥੈਫਟ ਕ੍ਰਾਈਸਿਸ ਬਹੁਤ ਵੱਡਾ ਹੈ ਕੈਨੇਡਾ ਦੇ ਵਿੱਚ, 70,000 ਕਾਰਾਂ ਚੋਰੀ ਹੋਈਆਂ ਪਿਛਲੇ ਸਾਲ ਦੇ ਵਿੱਚ, 1.5 ਬਿਲੀਅਨ ਡਾਲਰ ਦਾ ਨੁਕਸਾਨ ਆ ਇਹ। ਜਿਹੜਾ ਇਹ ਡਿਵਾਈਸ ਆ ਜਾਂ ਜਿਹੜਾ ਉਹ ਪੁਰਜਾ ਆ ਜਿਹੜਾ ਚਾਬੀ ਵਰਗੀ ਚਾਬੀ ਬਣਾ ਦਿੰਦਾ ਬਿਨਾਂ ਉੱਥੇ ਜਾਏ, ਇਹ 835 ਡਾਲਰਾਂ ਦਾ ਮਿਲਿਆ ਇਹਨਾਂ ਨੂੰ। ਨਾਲ ਉਹਦੇ ਇੰਸਟਰਕਸ਼ਨ ਆ ਤੇ ਸਾਰਾ ਕੁਝ ਲਿਖਿਆ ਹੈ ਵੀ ਤੁਸੀਂ ਬਣਾਉਣਾ ਕਿੱਦਾਂ ਆ। ਕਈ ਕਾਰ ਦੇ ਮਾਡਲ ਇਹਦੇ ਨਾਲ ਚੋਰੀ ਹੋ ਜਾਂਦੇ ਆ। ਇਹਦਾ ਟੈਸਟ ਕੀਤਾ ਉਹਨਾਂ ਨੇ, ਡਿਵਾਈਸ ਬੜੀ ਕਾਮਯਾਬੀ ਦੇ ਨਾਲ ਉਹਨੇ ਕਲੋਨ ਕਰ ਲਿਆ ਕੀ ਫੋਬ ਨੂੰ, ਤੇ ਫੋਰਡ SUVs ਦੇ ਲਈ ਜਿਹੜਾ W5 test ਸੀਗਾ, ਤੇ ਇਹਦਾ ਮਤਲਬ ਇਹ ਸੀ ਕਿ ਜਿਹੜੇ ਇਹ SUV ਇਹਨਾਂ ਨੇ ਚੋਰੀ ਕੀਤੇ, ਮਤਲਬ ਉਹਨਾਂ ਨੇ ਤਾਂ ਐਕਸਪੈਰੀਮੈਂਟ ਕੀਤਾ, ਉਹਨਾਂ ਨੇ ਉਹਨੂੰ ਸਟਾਰਟ ਵੀ ਕਰ ਲਿਆ ਤੇ ਉਹਨੂੰ ਬਿਨਾਂ ਓਰੀਜਨਲ ਕੀ ਦੇ ਡਰਾਈਵ ਕਰਕੇ ਵੀ ਲੈ ਗਏ। ਹੁਣ ਐਲੀਓਟ ਸਿਲਵੈਸਟਨ ਨੇ, ਉਹਨਾਂ ਨੇ ਜਿਹੜਾ ਇਹ CAA ਤੋਂ ਉਹਨਾਂ ਨੇ ਵਾਰਨ ਕੀਤਾ ਹੈ ਇਸ ਗੱਲ ਨੂੰ ਕਿ ਜਿਹੜਾ ਡਿਵਾਈਸ ਆ ਇਹ ਬਹੁਤ ਸਿਕਿਉਰ, ਜਿਹੜਾ ਸੀਰੀਅਸ ਸਿਕਿਉਰਿਟੀ ਰਿਸਕ ਹੋ ਸਕਦਾ ਕਾਰਾਂ ਦੇ ਮਾਲਕਾਂ ਦੇ ਲਈ। ਜਿਹੜੇ ਮੈਨੂਫੈਕਚਰਰਸ ਨੇ, ਕੰਪਨੀਆਂ ਜਿਹੜੀਆਂ ਫੋਰਡ ਵਰਗੀਆਂ ਨੇ, ਉਹਨਾਂ ਨੇ ਨਵੇਂ ਸਿਕਿਉਰਿਟੀ ਮੈਜਰਸ ਹੁਣ ਕੀਤੇ ਆ, ਜਿੱਦਾਂ ਥੈਫਟ ਅਲਰਟ ਜਾਂ ਰਿਮੋਟ ਡਿਸੇਬਲ ਫੀਚਰ ਫਿਊਚਰ ਦੇ ਮਾਡਲਸ ਦੇ ਲਈ, ਪਰ ਪੁਰਾਣੀਆਂ ਕਈ ਕਾਰਾਂ ਚੋਰੀ ਹੋ ਸਕਦੀਆਂ। ਇੱਦਾਂ ਹੀ ਕਰਦੇ ਵੀ ਆ ਇਹ। ਤੁਹਾਨੂੰ ਯਾਦ ਹੋਊਗਾ ਓਂਟੈਰੀਓ ਦੇ ਵਿੱਚ ਇਹ ਮਸਲਾ ਕਿੱਡਾ ਵੱਡਾ ਬਣਿਆ ਸੀ ਵੀ ਚੋਰ ਬਾਹਰ ਤੁਹਾਡੀ ਕਾਰ ਦੇ ਕੋਲ ਖੜ੍ਹ ਕੇ ਜਾਂ ਘਰ ਦੇ ਵਿੱਚ ਜਿੱਥੇ ਚਾਬੀ ਪਈ ਹੈ, ਉਹਨੂੰ ਉੱਥੋਂ ਹੀ ਉਹਦੀ ਡੁਪਲੀਕੇਟ ਕਾਪੀ ਕੰਪਿਊਟਰ ਦੇ ਨਾਲ ਹੀ ਬਣਾ ਕੇ ਤੇ ਕਾਰ ਸਟਾਰਟ ਕਰਕੇ ਲੈ ਜਾਂਦੇ ਸੀ। ਉਹ ਆਹ ਟੈਕਨੀਕ ਇੱਕ ਆ, ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਹੋਣਗੀਆਂ। ਹੁਣ ਇਹਦੇ ਵਿੱਚ ਲੀਗਲ ਤੇ ਐਥੀਕਲ ਇਸ਼ੂ ਆ ਜਾਂਦਾ। ਜਿਹੜਾ ਡਿਵਾਈਸ ਮੈਨੂਫੈਕਚਰਰ ਨੇ, ਜਿਹੜਾ ਹੁਣ ਕੋਈ ਤਾਂ ਬਣਾਉਂਦਾ ਹੀ ਆਨਲਾਈਨ ਜਦੋਂ ਮਿਲਦਾ, ਉਹ ਕਹਿੰਦੇ ਕਿ ਇਹ ਅਸਲ 'ਚ ਪ੍ਰੋਫੈਸ਼ਨਲ ਯੂਜ਼ ਲਈ ਬਣਾਇਆ ਅਸੀਂ, ਪਰ ਹੁਣ ਇਹ ਐਕਸੈਸੀਬਲ ਆ, ਕੋਈ ਬੰਦਾ ਵੀ ਪ੍ਰੋਫੈਸ਼ਨਲ ਯੂਜ਼ ਕੋਈ ਥੋੜ੍ਹਾ ਦੇਖੂਗਾ ਵੀ ਤੁਸੀਂ ਕਾਰ ਦੇ ਮਕੈਨਿਕ ਆ ਜਾਂ ਤੁਸੀਂ ਇੰਜੀਨੀਅਰ ਆ ਤੇ ਤਾਂ ਹੀ ਤੁਸੀਂ ਲੈ ਸਕਦੇ, ਜਿਹੜਾ ਮਰਜ਼ੀ ਆਨਲਾਈਨ ਆਰਡਰ ਕਰਕੇ ਲੈ ਲਓ, ਕਿੱਦਾਂ ਵਰਤਣਾ ਉਹਦੇ ਨਾਲ ਲਿਖਿਆ ਹੈ। ਹੁਣ ਕੁਛ ਜਿਹੜੇ ਮਕੈਨਿਕ ਰਿਕਮੈਂਡ ਕਰਦੇ ਆ ਕਿ ਜਿਹੜੀਆਂ ਇਹ ਤਾਂ ਸਾਰਾ ਕੁਛ ਹੈਗਾ ਹੀ ਆ, ਪਰ ਇਹਦੇ ਨਾਲ ਨਾਲ ਕੁਛ ਡਿਵਾਈਸ ਆਉਂਦੇ ਆ ਜਿਨ੍ਹਾਂ ਨੂੰ ਪਾਸਵਰਡ ਚਾਹੀਦਾ ਡਰਾਈਵ ਕਰਨ ਦੇ ਲਈ, ਭਾਵੇਂ ਕੀ ਕਲੋਨ ਹੋ ਜੇ, ਸਾਰਾ ਕੁਛ ਹੋ ਜੇ, ਵੀ ਉਹ ਤਰੀਕਾ ਕਿਸੇ ਨਾ ਕਿਸੇ ਤਰ੍ਹਾਂ ਵਰਤਿਆ ਜਾਵੇ। ਸੋ ਹੁਣ ਇਹ ਇੱਕ ਬੜਾ ਵੱਡਾ ਚਿੰਤਾ ਆ। ਐਕਸਪਰਟ ਅਰਜ਼ ਕਰ ਰਿਹਾ ਸਰਕਾਰ ਨੂੰ ਕਿ ਕਾਰਾਂ ਦੇ ਮੈਨੂਫੈਕਚਰਰਸ ਨੂੰ ਕੁਛ ਸਿਕਿਉਰਿਟੀ ਸਟੈਂਡਰਡ ਵਧੀਆ ਕੀਤੇ ਜਾਣ ਤੇ ਕੰਜ਼ਿਊਮਰ ਜਿਹੜੇ ਆ ਕਾਰ ਚੋਰੀ ਤੋਂ ਬਚ ਸਕਣ। ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ ਬਹੁਤ ਵੱਡਾ ਮਸਲਾ ਆ। ਵੱਡੇ ਸ਼ਹਿਰ ਜਿਹੜੇ ਟੋਰਾਂਟੋ ਵਰਗੇ ਨੇ ਜਾਂ ਮੌਂਟਰੀਅਲ, ਵੈਨਕੂਵਰ ਦੇ ਨੇ, ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਜਿਹੜਾ IBC, ਉਹਨਾਂ ਨੇ ਰਿਪੋਰਟ ਕੀਤਾ ਸੀ ਕਿ 300% ਵਾਧਾ ਹੋਇਆ ਕਾਰਾਂ ਦੀ ਚੋਰੀ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ। ਜਿਹੜੇ SUVs ਜਾਂ ਲਗਜ਼ਰੀ ਕਾਰਾਂ ਨੇ, ਪਿਕਅਪ ਟਰੱਕਸ ਨੇ ਜਾਂ ਬਹੁਤ ਸਾਰੇ ਜਿਹੜੇ ਹੋਰ ਆਮ ਹੀ ਚੋਰੀ ਹੋ ਜਾਂਦੇ ਆ ਵਹੀਕਲ, ਉਹਨਾਂ ਦੇ ਉੱਤੇ ਕੁਛ ਮਤਲਬ ਹੈਗਾ ਚੋਰੀ ਕੀਤੀ ਜਾਂਦੀ, ਮੁੜ ਕੇ ਸ਼ਿਪ ਕੀਤਾ ਜਾਂਦਾ। ਇੱਕ ਆਰਗੇਨਾਈਜ਼ ਕ੍ਰਾਈਮ, ਪੂਰੇ ਦੇ ਪੂਰੇ ਲਿੰਕ ਨੇ ਇਹਨਾਂ ਦੇ, ਦੂਜਾ ਜਿਹੜਾ ਟੈਕਨੀਕਲ ਇਹਨਾਂ ਦੇ ਕੋਲ ਐਕਸਪਰਟੀਜ਼ ਆ, ਔਰ ਇਹ ਬਹੁਤ ਮਹਿੰਗਾ ਪੈਂਦਾ ਸਾਰਾ ਕੁਛ। 1.5 ਬਿਲੀਅਨ ਡਾਲਰ ਦਾ ਨੁਕਸਾਨ ਹੋਣਾ। ਫਿਰ ਜਿੱਥੇ ਜਿੱਥੇ ਕਾਰਾਂ ਚੋਰੀ ਹੁੰਦੀਆਂ, ਉੱਥੇ ਇੰਸ਼ੋਰੈਂਸ ਪ੍ਰੀਮੀਅਮ ਵਧੀ ਜਾਂਦੇ ਆ, ਕਿਉਂਕਿ ਇੰਸ਼ੋਰੈਂਸ ਕੰਪਨੀ ਨੂੰ ਤਾਂ ਦੇਣਾ ਹੀ ਪੈਂਦਾ। ਰਿਕਵਰੀ ਜਿਹੜੀ ਹੈਗੀ ਹੈ, ਜਦੋਂ ਓਵਰਸੀਜ਼ ਚਲੀ ਗਈ, ਉੱਥੇ ਜਾ ਕੇ ਗਲਤ ਕੰਮਾਂ ਦੇ ਵਿੱਚ ਵਰਤੀ ਗਈ, ਤਾਂ ਉੱਥੇ ਫਿਰ ਰਿਕਵਰੀ ਦੇ ਜਿਹੜੇ ਚਾਂਸਸ ਆ ਉਹ ਵੀ ਘਟ ਜਾਂਦੇ ਆ। ਪਰ ਜੇ 800-900 ਡਾਲਰ ਦਾ ਡਿਵਾਈਸ ਲੈ ਕੇ ਤੁਸੀਂ ਸੌਖੀ ਕਾਰ ਚੋਰੀ ਕੋਈ ਕਰ ਸਕਦਾ ਆ, ਤਾਂ ਇਹ ਦੱਸਦਾ ਹੈ ਕਿ ਸਿਕਿਉਰਿਟੀ ਰਿਸਕ ਕਿੱਡਾ ਵੱਡਾ ਹੈ। ਇਹਦੇ ਲਈ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ। ਅਗਲੀ ਦੋਸਤੋ ਗੱਲਬਾਤ Amazon ਬਾਰੇ ਆ। ਜਿਹੜੇ ਨਵਾਂ ਸਟੋਰ ਫਰੰਟ Amazon, ਇਹਨਾਂ ਨੇ ਐਮਾਜ਼ਾਨ ਹਾਲ ਲਾਂਚ ਕੀਤਾ, ਐਮਾਜ਼ਾਨ ਹਾਲ, HAUL। ਇਹ ਐਪ ਦਾ ਜਾਂ ਕਹਿ ਲਓ ਕਿ ਆਪਣੀ ਐਪ ਦੇ ਵਿੱਚ ਇੱਕ ਸੈਕਸ਼ਨ ਆ, ਤੁਸੀਂ ਜਦੋਂ Amazon ਖੋਲ੍ਹਦੇ ਆ, ਸਾਰੀਆਂ ਚੀਜ਼ਾਂ $20 ਤੋਂ ਥੱਲੇ ਆ ਇਹਦੇ ਵਿੱਚ। ਕਈ ਇਦਾਂ ਦੇ ਟ੍ਰੈਂਡ ਚੱਲੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਸਤੀਆਂ ਚੀਜ਼ਾਂ ਵੇਚਦੇ ਆ, ਜਿਵੇਂ ਕਿਸੇ ਵੇਲੇ ਡਾਲਰ ਸਟੋਰ ਹੁੰਦਾ ਸੀ ਵੀ $1 ਜਾਂ ਇੰਨੇ ਡਾਲਰ ਦੀ ਉਹ ਚੀਜ਼ ਉੱਥੇ ਮਿਲਣੀ ਆ।
ਜਿਹੜੀ ਇਸ ਵੇਲੇ ਸਸਤੀਆਂ ਚੀਜ਼ਾਂ ਦੇ ਰਿਟੇਲਰ ਨੇ, ਜਿਵੇਂ ਸ਼ੇਨ ਆ ਜਾਂ ਟੈਮੂ ਆ ਜਾਂ ਟਿਕਟੌਕ ਸ਼ਾਪ ਆ, ਉੱਥੇ ਚੀਜ਼ਾਂ ਸਸਤੀਆਂ ਬਹੁਤ ਆ, ਬਹੁਤ ਲੋਕ ਉੱਥੋਂ ਸਮਾਨ ਖਰੀਦਦੇ ਆ। ਹੁਣ Amazon ਦੇ ਉੱਤੇ ਚੀਜ਼ਾਂ ਮਹਿੰਗੀਆਂ ਆ ਜਾਂ ਸਸਤੀਆਂ ਵੀ ਹੋਣਗੀਆਂ, ਪਰ ਉਸ ਤਰੀਕੇ ਦੇ ਨਾਲ ਲੱਭਣਾ ਸੌਖਾ ਨਹੀਂ। ਇਹਨਾਂ ਨੇ ਹੁਣ ਇੱਕ ਐਮਾਜ਼ਾਨ ਹਾਲ ਨਾਂ ਦਾ ਵੱਖਰਾ ਸੈਕਸ਼ਨ ਬਣਾ ਦਿੱਤਾ, ਉੱਥੇ ਸਾਰੇ ਪ੍ਰੋਡਕਟ $20 ਦੇ ਥੱਲੇ ਆ। ਮਤਲਬ ਕਿ ਦੁਨੀਆ ਤਬਦੀਲ ਕਿਸ ਤਰੀਕੇ ਨਾਲ ਹੋ ਰਹੀ ਹੈ, ਜਿਹੜੀ ਮਾਰਕੀਟ ਆ, ਜਿਹੜੀਆਂ ਚੀਜ਼ਾਂ ਖਰੀਦਣ ਦਾ ਵੇਚਣ ਦਾ ਢੰਗ ਤਰੀਕਾ ਆ, ਇਹ ਕਈ ਆਈਟਮਸ ਨੇ ਤੇ ਕੱਪੜੇ ਵੀ ਮਿਲ ਜਾਂਦੇ ਆ ਇੱਥੇ, ਇਲੈਕਟ੍ਰੋਨਿਕਸ ਵੀ ਮਿਲ ਜਾਂਦੀ ਆ, ਤੁਹਾਨੂੰ ਘਰ ਦਾ ਸਮਾਨ ਵੀ ਮਿਲ ਜਾਂਦਾ ਆ। ਕੀਮਤਾਂ ਬਹੁਤ ਘੱਟ ਨੇ। ਪ੍ਰੋਡਕਟਸ ਜਿਹੜੇ ਨੇ, ਕਈ ਜਿਹੜੇ ਹੈਗੇ ਆ ਪ੍ਰੋਡਕਟਸ $10 ਤੋਂ ਥੱਲੇ ਆ। ਕੁਛ ਜਿਹੜੀਆਂ ਇਹਦੇ ਉੱਤੇ ਆਈਟਮਸ ਪਈਆਂ ਡਾਲਰ ਡਾਲਰ ਦੀਆਂ ਵੀ ਆ, ਮਤਲਬ ਡਾਲਰ $2 ਦਾ ਸਮਾਨ ਵੀ ਇਹਦੇ ਉੱਤੋਂ ਜਿਹੜਾ ਮਿਲ ਜਾਂਦਾ ਹੈ। ਸੋ ਦੂਜਾ ਇਹ ਆ, ਜਿਹੜੀਆਂ ਡਿਲੀਵਰੀ ਹੈਗੀ ਆ ਉਹਨੂੰ ਟਾਈਮ ਜ਼ਿਆਦਾ ਲੱਗ ਜਾਂਦਾ, ਸਲੋ ਆ। Amazon ਦੀ ਆਮ ਤੌਰ ਦੇ ਉੱਤੇ ਪ੍ਰਾਈਮ ਜਾਂ ਜਿਹੜੇ ਦੂਜੀਆਂ ਆਪਸ਼ਨਸ ਨੇ, ਤੁਸੀਂ ਆਰਡਰ ਕਰੋ ਤੇ ਉੱਥੋਂ ਤੁਸੀਂ ਲੈ ਲੈਂਦੇ ਹੋ ਉਹਨੂੰ ਵੀ ਇੱਕ ਦਿਨ ਦੇ ਵਿੱਚ ਜਾਂ ਸੇਮ ਡੇ ਜਾਂ ਦੂਜੇ ਦਿਨ ਕਈ ਵਾਰੀ ਆ ਜਾਂਦੀ ਹੈ। ਇਹਦੇ ਵਿੱਚ ਹਫਤਾ 2 ਹਫ਼ਤੇ ਲੱਗ ਜਾਂਦੇ, ਪਰ ਚੀਜ਼ਾਂ ਸਸਤੀਆਂ। ਸੋ ਜਿਹੜੀ ਸ਼ਿਪਿੰਗ ਫੀਸ ਆ, ਆਰਡਰ ਜਿਹੜੇ $25 ਤੋਂ ਜ਼ਿਆਦਾ ਨੇ ਜਿਹੜੀ ਆ, ਉਹਨਾਂ ਦੀ ਫੀਸ ਜਿਹੜੀ ਹੋਰ ਤਰੀਕੇ ਦੀ ਆ, ਤੇ ਜਿਹੜੇ ਉਹ ਮਤਲਬ ਜਿਹੜੇ $25 ਤੋਂ ਥੱਲੇ ਥੱਲੇ ਨੇ ਉਹਨਾਂ ਦੇ ਉੱਤੇ $4 ਦੀ ਫੀਸ ਦੱਸੀ ਜਾ ਰਹੀ ਹੈ। ਜਿਹੜੀਆਂ ਚੀਜ਼ਾਂ $3 ਤੋਂ ਜ਼ਿਆਦਾ ਨੇ ਉਹੀ ਤੁਸੀਂ ਮੋੜ ਸਕਦੇ ਹੋ, ਡਾਲਰ ਵਾਲੀ ਚੀਜ਼ ਮੋੜਨੀ ਨਹੀਂ। ਹੁਣ Amazon claim ਇਹ ਕਰਦਾ ਹੈ ਕਿ ਜਿਹੜਾ ਹਾਲ ਪ੍ਰੋਡਕਟਸ ਨੇ ਇਹਨਾਂ ਨੂੰ ਚੈੱਕ ਕੀਤਾ ਗਿਆ ਸੇਫਟੀ ਦੇ ਲਈ ਤੇ ਸਾਰਾ ਕੁਝ ਮਤਲਬ ਉਹਦੀ ਅਥੈਂਟਿਸਿਟੀ ਆ, ਕੋਈ ਇਹ ਨਹੀਂ ਵੀ ਉਹ ਕੱਚੀਆਂ ਚੀਜ਼ਾਂ ਨਕਲੀ ਆ ਜਾਂ ਕੁਝ ਗਲਤ ਕਿਸਮ ਦਾ ਸਮਾਨ ਆ। ਜਿਹੜੇ Amazon ਦੇ ਕੰਪੀਟੀਟਰ ਨੇ ਇਸ ਵੇਲੇ, ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸ਼ੇਨ ਆ, ਟੈਮੂ ਆ, ਉਹਨਾਂ ਨੂੰ ਇਸ ਵੇਲੇ ਜਿਹੜੀ ਪ੍ਰੋਡਕਟ ਸੇਫਟੀ ਦੇ ਥੱਲੇ ਇਨਵੈਸਟੀਗੇਸ਼ਨ ਦਾ ਸਾਹਮਣਾ ਅਮਰੀਕਾ ਦੇ ਵਿੱਚ ਖਾਸ ਕਰ ਕਰਨਾ ਪੈ ਰਿਹਾ। ਜਿਹੜੀ ਇਹ ਸਾਰੀ ਦੀ ਸਾਰੀ ਅਪੀਲ ਆ, ਇਹ ਯੰਗਰ ਸ਼ਾਪਰਸ ਦੇ ਲਈ ਆ। Amazon ਇਹ ਸੋਚ ਰਹੀ ਹੈ ਕਿ ਜਿਹੜੇ ਨੌਜਵਾਨ ਨੇ, ਜਿਹੜੇ ਪ੍ਰਾਈਸ ਕੌਂਸ਼ੀਅਸ ਕਸਟਮਰ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਕਿੱਦਾਂ ਇੱਧਰ ਨੂੰ ਕੀਤਾ ਜਾ ਸਕਦਾ। ਸੋ ਬਹੁਤ ਵੱਡੀ ਇੱਕ ਤਬਦੀਲੀ ਆ। $20 ਤੋਂ ਥੱਲੇ ਕਿੰਨਾ ਸਮਾਨ ਇਸ Amazon ਹਾਲ ਦੇ ਥੱਲੇ ਮਿਲ ਰਿਹਾ ਹੈ, ਡਾਲਰ ਡਾਲਰ ਦਾ ਵੀ, 2-2 ਡਾਲਰ ਦਾ ਵੀ। ਔਰ ਅਸੀਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਕਿ ਕਿਤਾਬਾਂ ਵੇਚਦੇ ਹੁੰਦੇ ਸੀ ਇਹ Amazon ਵਾਲੇ। 1991 ਦੇ ਵਿੱਚ ਆਨਲਾਈਨ ਕਿਤਾਬਾਂ ਵੇਚਣੀਆਂ ਸ਼ੁਰੂ ਕੀਤੀਆਂ ਸੀ ਜਿਹੜੇ ਜੈਫ ਬੇਜ਼ੋਸ ਨੇ। ਬਾਅਦ ਦੇ ਵਿੱਚ ਉਹਨਾਂ ਨੇ ਦੂਜੀਆਂ ਕੈਟਾਗਰੀਜ਼ ਇਹਦੇ ਵਿੱਚ ਪਾ ਦਿੱਤੀਆਂ ਜਿਵੇਂ ਕਿ, ਔਰ ਬਾਅਦ ਦੇ ਵਿੱਚ ਇਸ ਕਿਸਮ ਦਾ ਜਿਹੜਾ ਇਹ ਚਲੇ ਗਿਆ ਤੇ ਐਡਾ ਕੁਛ ਇਹਦੇ ਉੱਤੇ ਇਸ ਵੇਲੇ ਵਿਕ ਰਿਹਾ ਕਿ ਜਿਹੜਾ ਇਮੈਜਨ ਨਹੀਂ ਕੀਤਾ ਜਾ ਸਕਦਾ। ਦੁਨੀਆ ਦਾ ਸਭ ਤੋਂ ਵੱਡਾ ਕਲਾਊਡ ਪ੍ਰੋਵਾਈਡਰ ਆ Amazon ਦਾ। ਜਿਹੜੀਆਂ ਸਰਵਿਸਿਜ਼ ਨੇ, Amazon web services ਨੇ ਜਿਹੜੀਆਂ AWS ਜਿਹਨੂੰ ਕਹਿੰਦੇ ਆ, ਇਹਨਾਂ ਦਾ ਕਲਾਊਡ ਦੀ ਜਿਹੜੀ ਕਲਾਊਡ ਕੰਪਿਊਟਿੰਗ ਡਿਵੀਜ਼ਨ ਆ, ਉਹ ਵੱਡਾ ਸੋਰਸ ਆ ਇਸ ਵੇਲੇ ਰੈਵਨਿਊ ਦਾ ਤੇ ਪਾਵਰ ਦਾ, ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਿਵੇਂ ਉਹਨਾਂ ਦੇ ਲਈ ਜਿਹੜੀਆਂ ਚਾਹੀਦੀਆਂ ਨੇ ਕਿ ਇੱਕ ਕਲਾਊਡ ਸਟੋਰੇਜ ਜਿਹੜੀ ਤੁਹਾਡਾ ਉੱਥੇ ਸਾਰਾ ਮਿਲਦਾ ਆ ਤੇ ਕਲਾਇੰਟਸ ਜਿਹਦੇ ਔਰ ਇਹ ਜਿਹੜੇ Amazon ਦੀਆਂ ਇਹ ਵੈਬ ਸਰਵਿਸਿਜ਼ Netflix, NASA ਵਰਗੇ ਜਾਂ ਸਰਕਾਰ ਦੀਆਂ ਲਗਭਗ ਸਾਰੀਆਂ ਏਜੰਸੀਆਂ ਇਹਨਾਂ ਕੋਲੋਂ ਉਹ ਕਲਾਊਡ ਕੰਪਿਊਟਿੰਗ ਦਾ ਕੰਮ ਕਰਾਉਂਦੀਆਂ ਨੇ, ਜਿੱਥੇ ਉਹ ਡਾਟਾ ਸਾਰਾ ਜਾ ਕੇ ਸਟੋਰ ਹੁੰਦਾ ਆ। ਸੋ ਇਹ ਇੱਕ ਬਹੁਤ ਵੱਡੀ ਤਬਦੀਲੀ ਆ ਆਉਣ ਵਾਲੇ ਸਮੇਂ ਦੇ ਵਿੱਚ। Amazon ਦੀ ਜਿਹੜੀ ਕਾਮਯਾਬੀ ਆ, ਉਹਦੇ ਵਿੱਚ ਜਿਸ ਕਿਸਮ ਦਾ ਉਹਨਾਂ ਨੇ ਫੋਕਸ ਕੀਤਾ ਕਸਟਮਰ ਦੀ ਸੈਟਿਸਫੈਕਸ਼ਨ ਦੇ ਉੱਤੇ, ਇਹ ਇੱਕ ਨਵਾਂ ਯੁੱਗ ਸ਼ੁਰੂ ਹੋ ਰਿਹਾ ਇਹ ਸਾਰੇ ਕੁਛ ਦਾ। ਵੇਅਰ ਹਾਊਸਿੰਗ ਦੇ ਵਿੱਚ ਜਿਹੜੀ ਆਟੋਮੇਸ਼ਨ ਕੀਤੀ ਇਹਨਾਂ ਨੇ ਵੀ ਮਸ਼ੀਨਾਂ ਹੀ ਪੈਕ ਕਰ ਰਹੀਆਂ, ਇੰਨਾ ਸਸਤਾ ਸਮਾਨ ਤੁਹਾਡੇ ਘਰਾਂ ਦੇ ਵਿੱਚ ਕਿਤੇ ਜਾਣ ਦੀ ਲੋੜ ਵੀ ਨਹੀਂ, ਡਿਲੀਵਰ ਕੀਤਾ ਜਾ ਰਿਹਾ। ਔਰ ਬੜੇ ਇਹਨਾਂ ਨੇ ਐਨਵਾਇਰਮੈਂਟਲ ਇਨੀਸ਼ੀਏਟਿਵਸ ਵੀ ਲਏ ਆ, ਕਈ ਮਸਲੇ ਨੇ ਇਹਨਾਂ ਦੇ, ਪਰ ਇਹ ਐਮਾਜ਼ਾਨ ਹਾਲ ਮਤਲਬ ਇੱਕ ਨਵਾਂ ਜਿਹੜਾ ਇਹਨਾਂ ਨੇ ਜਿਹੜਾ ਸ਼ੁਰੂ ਕੀਤਾ ਆ, ਉਹ ਬਹੁਤ ਵੱਡਾ ਇੱਕ ਇਹਨਾਂ ਦੀ ਅਗਲੀ ਜਿਹੜੀ ਸਟੈਪ ਆ। ਸਸਤਾ ਸਮਾਨ, ਟੈਸਟਡ ਸਮਾਨ Amazon ਦੇ ਇਸ ਥਾਂ ਦੇ ਉੱਤੋਂ ਖਰੀਦਿਆ ਜਾ ਸਕਦਾ ਆ। ਸੋ ਇਹਨੂੰ ਹੁਣ ਅੱਗੇ ਦੁਨੀਆ ਕਿੱਧਰਲੇ ਪਾਸੇ ਜਾਂਦੀ ਹੈ ਜਾਂ ਕਿਸ ਕਿਸਮ ਦਾ ਹੋਰ ਸਮਾਨ ਜਿਹੜਾ ਜ਼ਿਆਦਾ ਮਿਲਦਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਆ। ਮਤਲਬ ਜਿਹੜਾ ਟ੍ਰਿਮਰ ਰੇਜ਼ਰ ਆ ਇੱਥੇ 3 ਪੀਸ ਦਾ, ਉਹ $3 ਦਾ ਪਿਆ। ਜਿਹੜਾ ਮਤਲਬ ਕਲਰਫੁਲ ਹੌਲੀਡੇ ਟੇਬਲ ਰਨਰਸ ਨੇ, 2-2, 3-3 ਡਾਲਰ ਦੇ ਪਏ ਨੇ। ਆਈਫੋਨ 16 ਦਾ ਕੇਸ ਲੈਣਾ ਤੁਸੀਂ ਕਿਸੇ ਆਈਫੋਨ ਦਾ, ਉਹ $1.75 ਦਾ ਪਿਆ। ਸੋ ਜਿਹੜਾ ਇਹ ਟੱਚ ਸਕਰੀਨ ਵਿੰਟਰ ਗਲਵਜ਼ ਨੇ ਜਿਹੜੇ ਵੀ ਤੁਸੀਂ ਉਹ ਫੋਨ ਵੀ ਚਲਾ ਸਕੋ ਨਾ, ਉਹ ਦਸਤਾਨੇ ਪਾ ਕੇ, 3-3 ਡਾਲਰ ਦੇ ਪਏ ਨੇ। ਸੋ ਇਹ ਕਿੰਨਾ ਸਾਰਾ ਸਮਾਨ ਆ ਉੱਥੇ ਜਿਹੜਾ ਉਹ ਇੰਨਾ ਸਸਤਾ ਪਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟ੍ਰੈਂਡ ਕਿੱਧਰ ਨੂੰ ਜਾਣਾ, ਇਹਦੇ ਬਾਰੇ ਪਤਾ ਨਹੀਂ, ਪਰ ਇੱਕ ਵਾਰੀ ਜਿਹੜੀ ਮਾਰਕੀਟ ਦੇ ਵਿੱਚ ਇਸ ਵੇਲੇ ਹਿਲਜੁਲ Amazon ਹਾਲ ਦੇ ਲਾਂਚ ਹੋਣ ਦੇ ਨਾਲ ਬਹੁਤ ਵੱਡੀ ਹੋਈ। ਅਗਲੀ ਗੱਲਬਾਤ ਦੋਸਤੋ ਜਿਹੜੀ ਖਾਸ ਤੌਰ ਦੇ ਉੱਤੇ ਅਸੀਂ ਕਰਨੀ ਆ Canada Post ਬਾਰੇ। Canada Post ਦੇ ਮੁਲਾਜ਼ਮਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਵੀ ਅਸੀਂ ਸਟ੍ਰਾਈਕ ਤੇ ਚੱਲ ਜਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਐਸੇ ਤਰ੍ਹਾਂ ਹੁੰਦਾ ਹੁੰਦਾ ਕਿਉਂਕਿ ਡਿਮਾਂਡ ਜ਼ਿਆਦਾ ਹੁੰਦੀ ਹੈ, Canada Post ਦੀ ਮੰਗ ਵਧੀ ਹੁੰਦੀ ਹੈ ਇਸ ਵੇਲੇ, ਕਿਉਂਕਿ ਆਹ ਹੌਲੀਡੇ ਸੀਜ਼ਨ ਆ, ਕਿੰਨਾ ਕੁਛ ਲੋਕਾਂ ਨੇ ਇੱਧਰ ਉੱਧਰ ਭੇਜਣਾ ਹੁੰਦਾ, ਸਾਰੇ ਕੁਛ ਦੇ ਵਿੱਚ ਇਹਨਾਂ ਦਾ ਵੱਡਾ ਰੋਲ ਹੁੰਦਾ। ਹੁਣ ਕੁਛ ਲੋਕ ਇਸ ਚੀਜ਼ ਨੂੰ ਦੇਖ ਰਹੇ ਆ ਵੀ ਅਸਲ ਦੇ ਵਿੱਚ ਇਹਦਾ ਫਰਕ ਕਿੰਨਾ ਕੁ ਪੈਂਦਾ, ਜਾਂ ਹੁਣ Canada Post ਦਾ ਅਸਰ ਜੇ ਮੰਨ ਲਓ ਕੱਲ੍ਹ ਨੂੰ ਸਟ੍ਰਾਈਕ ਕਰ ਦੇਣ ਇਹ, ਤਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਉੱਤੇ ਓਨਾ ਹੀ ਪਊਗਾ ਜਿੰਨਾ ਕੁਛ ਸਾਲ ਪਹਿਲਾਂ ਪੈਂਦਾ ਸੀ, ਜਾਂ ਇਹਦੇ ਵਿੱਚ ਕੁਛ ਤਬਦੀਲੀ ਆਈ ਆ। ਟੈਕਨੋਲੋਜੀ, ਪੈਂਡੈਮਿਕ ਤੋਂ ਬਾਅਦ ਟੈਕਨੋਲੋਜੀ ਨੇ ਤੇ ਪੈਂਡੈਮਿਕ ਨੇ, ਇਹਨਾਂ ਦੋਵਾਂ ਨੇ ਰਲ ਕੇ ਸਾਰਾ ਕੁਝ ਸ਼ਾਪਿੰਗ ਦਾ, ਕਮਿਊਨੀਕੇਸ਼ਨ ਦਾ ਸਾਰਾ ਕੁਝ ਬਦਲ ਦਿੱਤਾ ਤੇ ਇਹਦਾ ਅਸਰ Canada Post ਦੇ ਉੱਤੇ ਵੀ ਬਹੁਤ ਵੱਡਾ ਪਿਆ। ਜਿਹੜੀਆਂ ਲੈਟਰਸ ਹੁੰਦੀਆਂ ਸੀ, 2006 ਦੇ ਵਿੱਚ ਇੱਕ ਜਿਹੜੀ ਟ੍ਰੈਡੀਸ਼ਨਲ ਮੇਲ ਹੁੰਦੀ ਸੀ, ਉਹਦੇ ਤੋਂ ਬਾਅਦ ਇਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ। ਜਿਹੜੀ ਲੈਟਰ ਮੇਲ ਸੀਗੀ ਇਹ 2006 ਦੇ ਵਿੱਚ 5.5 ਬਿਲੀਅਨ ਸੀ, 5.5 ਬਿਲੀਅਨ।
ਉਹ 23 ਦੇ ਵਿੱਚ ਅੱਧੀ ਰਹਿ ਗਈ, 2.2 ਬਿਲੀਅਨ, ਅੱਧੀ ਤੋਂ ਵੀ ਘੱਟ ਰਹਿ ਗਈ, 2.2 ਬਿਲੀਅਨ ਰਹਿ ਗਈ। ਜਿਹੜਾ ਇਹਨਾਂ ਦਾ ਪਾਰਸਲ ਫੋਕਸ ਆ, ਕੈਨੇਡਾ ਫੋਕਸ ਜਿਹੜਾ, ਉਹ ਸਾਰੀ ਸ਼ਿਫਟ ਹੋ ਗਈ ਪਾਰਸਲ ਡਿਲੀਵਰੀ ਦੇ ਉੱਤੇ, ਤਾਂ ਕਿ ਜਿਹੜੀ ਆਨਲਾਈਨ ਸ਼ਾਪਿੰਗ ਦੀ ਗਰੋਥ ਆ ਉਹਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਹ ਕਰ ਸਕਣ। ਸ਼ੁਰੂ ਦੇ ਵਿੱਚ Canada Post ਨੇ ਜਿਹੜੇ 2/3 ਸੀਗੇ ਕੈਨੇਡੀਅਨ ਆਨਲਾਈਨ ਆਰਡਰ, ਸਾਰੇ ਦੇ ਸਾਰੇ ਇਹਨੇ ਹੈਂਡਲ ਕੀਤੇ। ਬਾਅਦ ਦੇ ਵਿੱਚ Canada Post ਦਾ ਸ਼ੇਅਰ ਇਸ ਪਾਰਸਲ ਮਾਰਕੀਟ ਦੇ ਵਿੱਚ ਘਟਦਾ ਗਿਆ 4 ਸਾਲ ਪਹਿਲਾਂ ਤੋਂ। ਹੁਣ Canada Post ਦੇ ਥਰੂ ਇਹ ਸਾਰਾ ਕੁਝ ਉਸ ਤਰੀਕੇ ਨਾਲ ਨਹੀਂ ਹੁੰਦਾ। ਜਿਹਦਾ ਦੂਜਾ ਮਤਲਬ ਇਹ ਆ ਵੀ ਜੇ ਇਸ ਹੌਲੀਡੇ ਸੀਜ਼ਨ ਦੇ ਵਿੱਚ ਜਾਂ ਫੈਸਟੀਵਲ ਸੀਜ਼ਨ ਦੇ ਵਿੱਚ ਇਹ ਸਟ੍ਰਾਈਕ ਤੇ ਚਲੇ ਵੀ ਜਾਂਦੇ ਆ, ਤਾਂ ਲੋਕਾਂ ਦੀ ਰੋਜ਼ਮਰਾ ਜੀਵਨ ਦੇ ਉੱਤੇ ਏਡਾ ਵੱਡਾ ਅਸਰ ਨਹੀਂ ਪੈਣਾ ਜਿੱਡਾ ਵੱਡਾ ਅਸਰ ਪਹਿਲਾਂ ਪੈਂਦਾ ਹੁੰਦਾ ਸੀ। ਜਿਹੜੇ ਰੈਵਨਿਊ ਸ਼ਿਫਟ ਹੋਇਆ, ਪਾਰਸਲਸ ਜਿਹੜੇ ਨੇ ਹੁਣ ਲਗਭਗ Canada Post ਦੇ ਰੈਵਨਿਊ ਦੇ ਵਿੱਚ ਅੱਧੇ ਅਪ ਹੋਏ ਆ, ਪਰ ਵੋਲਿਊਮ ਜਿਹੜਾ ਰੈਵਨਿਊਜ਼ ਦੇ ਵਿੱਚ ਆ ਉਹ ਪਿਛਲੇ ਸਾਲਾਂ ਦੇ ਵਿੱਚ ਥੱਲੇ ਚਲਿਆ ਗਿਆ ਜਿਹੜਾ, ਔਰ ਘਾਟਾ ਵੀ ਲਗਾਤਾਰ ਪੈ ਰਿਹਾ Canada Post ਨੂੰ। ਲਗਾਤਾਰ ਪਿਛਲੇ 6 ਸਾਲਾਂ ਦੇ ਵਿੱਚ ਆਰਥਿਕ ਤੌਰ ਦੇ ਉੱਤੇ ਘਾਟਾ ਪਿਆ, ਵਿੱਤੀ ਘਾਟਾ ਪਿਆ। ਜਿਹੜੀ ਰੀਸੈਂਟ ਫਿਗਰ ਆ ਲਾਸ ਦੀ, ਲਗਭਗ 748 ਮਿਲੀਅਨ ਡਾਲਰ 2023 ਦੇ ਵਿੱਚ ਘਾਟਾ ਸੀ ਤੇ 548 ਮਿਲੀਅਨ ਡਾਲਰ 2022 ਦੇ ਵਿੱਚ ਸੀ। ਹੁਣ ਕਿਉਂਕਿ Canada Post ਨੂੰ ਆਪਰੇਟ ਕਰਨ ਦੀ ਕਾਸਟ ਹੀ ਬਹੁਤ ਆ, ਜਿਹੜੀ ਵੱਧਦੀ ਕਾਸਟ ਆ ਇਹਨੂੰ ਆਪਰੇਟ ਕਰਨ ਦੀ, ਸਾਰਾ ਕੁਝ ਕਰਨ ਦੀ, ਉਹ ਬਹੁਤ ਜ਼ਿਆਦਾ ਆ। ਸੋ ਉਹਦੇ ਨਾਲ ਜਿਹੜੇ ਫਾਈਨੈਂਸ਼ੀਅਲੀ ਇਹਨਾਂ ਨੂੰ ਸਰਵਾਈਵ ਕਰਨਾ ਔਖਾ ਹੋ ਰਿਹਾ ਆ। ਫਿਊਚਰ ਆਊਟਲੁੱਕ ਇਹਦੀ ਕੀ ਬਣਦੀ ਹੈ? Canada Post ਨੇ ਵਾਰਨਿੰਗ ਕੀਤਾ ਕਿ ਅਨਸਸਟੇਨੇਬਲ ਫਿਊਚਰ ਆ ਇਹਦਾ, ਅਨਲੈਸ ਕੋਈ ਮੇਜਰ ਚੇਂਜ ਇਹਦੇ ਵਿੱਚ ਨਹੀਂ ਕੀਤੀ ਜਾਂਦੀ, ਤਾਂ ਕਿ ਜਿਹੜਾ ਕੋਈ ਬਿਜ਼ਨਸ ਮਾਡਲ ਇਦਾਂ ਦਾ ਬਣਾ ਕੇ ਨਹੀਂ ਕੀਤਾ ਜਾਂਦਾ। ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ, ਜਿਹੜੀ Canada Post ਦੇ ਵਰਕਰਾਂ ਦੀ ਇਹਨਾਂ ਨੂੰ ਰਿਪਰੈਜ਼ੈਂਟ ਕਰਦੀ ਯੂਨੀਅਨ ਆ, ਉਹਨਾਂ ਨੇ ਕਿਹਾ ਸੀ ਕਿ ਅੱਜ, ਜਾਣੀ ਕਿ ਕੱਲ੍ਹ, ਮਾਫੀ ਚਾਹੁੰਦੇ ਆ, ਸ਼ੁੱਕਰਵਾਰ ਨੂੰ ਇਹ ਹੜਤਾਲ ਦੇ ਉੱਤੇ ਚਲੇ ਜਾਣਗੇ। ਸੋ ਜਿਹੜਾ ਪਿਛਲੇ ਸਾਲ ਐਗਰੀਮੈਂਟ ਹੋਇਆ ਸੀ, ਉਹ ਹੁਣ ਇੱਕ ਸਾਲ ਹੋ ਗਿਆ ਉਹਨੂੰ। ਜਿਹੜੀ Canadian Union of Postal Workers ਆ, ਉਹਨਾਂ ਨੇ ਇਹ 3 ਕੁ ਦਿਨ ਪਹਿਲਾਂ, 2 ਕੁ ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਜਿਹੜੀਆਂ ਸਾਡੀਆਂ ਨੀਤੀਆਂ ਨੇ ਉਹਨੂੰ ਬਦਲਿਆ ਜਾਵੇ, ਕਿ ਸਾਡੀ ਗੱਲਬਾਤ ਜਿਹੜੀ ਪਿਛਲੇ ਸਾਲ 15 ਨਵੰਬਰ 2023 ਨੂੰ ਹੋਈ ਸੀ, ਅਸੀਂ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਇੱਕ ਦੂਜੇ ਤੋਂ ਦੂਰ ਖੜ੍ਹੇ ਸੀ, ਪਰ ਹੁਣ ਇਹਨਾਂ ਨੇ ਕਿਹਾ ਵੀ ਜੇ ਨਾ ਹੋਏ ਤੇ ਅਸੀਂ ਹੜਤਾਲ ਤੇ ਜਾ ਸਕਦੇ ਹਾਂ। ਸੋ ਪਰ ਅਸਰ ਤਾਂ ਪਊਗਾ, ਪਰ ਏਡਾ ਵੱਡਾ ਅਸਰ ਨਹੀਂ ਪਊਗਾ ਜਿੰਨਾ ਕੁਝ ਸਾਲ ਪਹਿਲਾਂ ਪੈਂਦਾ ਸੀ। ਅਗਲੀ ਗੱਲਬਾਤ ਦੋਸਤੋ ਸਕੋਮਿਸ਼ ਦੀ ਹੈ। ਸਕੋਮਿਸ਼ BC ਦੇ ਵਿੱਚ ਇੱਕ ਸ਼ਹਿਰ ਆ, ਅਸੀਂ ਸਾਰੇ ਜਾਣਦੇ ਹਾਂ। ਇੱਥੇ ਇੱਕ ਵੱਖਰੀ ਕਿਸਮ ਦੀ ਚਿੰਤਾ ਪੈਦਾ ਹੋਈ ਆ।
ਇੱਥੇ ਇੱਦਾਂ ਲੱਗ ਰਿਹਾ ਵੀ ਕੁਛ ਜਿਹੜੇ ਪੁਰਸ਼ ਨੇ, ਮੈਨ ਨੇ, ਮੇਲ ਨੇ, ਉਹ ਔਰਤਾਂ ਨੂੰ ਫੋਲੋ ਕਰ ਰਹੇ ਆ, ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਕੁਛ ਰਿਪੋਰਟਸ ਆਈਆਂ, ਉਹਦੇ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਅਸਲ 'ਚ ਬਹੁਤ ਰੌਲਾ ਪਿਆ ਇਸ ਚੀਜ਼ ਦਾ। ਵੈਸੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਆ, ਪਰ ਜੇ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪੈ ਰਿਹਾ ਤੇ ਕੁਛ ਨਾ ਕੁਛ ਤੇ ਹੈਗਾ ਹੀ ਆ। ਲੋਕ ਹੁਣ ਗੁੱਸੇ 'ਚ ਨੇ ਤੇ ਲੋਕ ਇਸ ਵੇਲੇ ਸਿੱਧੇ ਸਿੱਧੇ ਧਮਕੀਆਂ ਦੇ ਰਹੇ ਆ ਕਿ ਅਸੀਂ ਜੇ ਪੁਲਿਸ ਕੁਛ ਨਹੀਂ ਕਰਦੀ, ਉਹ ਕਹਿੰਦੇ ਅਸੀਂ ਮਾਮਲਾ ਆਪਣੇ ਹੱਥਾਂ 'ਚ ਲੈ ਲੈਣਾ। ਵੀ ਔਰਤਾਂ ਅਸਲ ਦੇ ਵਿੱਚ ਰਿਪੋਰਟ ਕਰ ਰਹੀਆਂ, ਕੁਛ ਬੰਦੇ ਸਾਡਾ ਪਿੱਛਾ ਕਰਦੇ। ਉਹ ਕਹਿੰਦੇ ਇੱਕ ਔਰਤ ਨੇ ਕਿਹਾ ਵੀ ਮੈਂ ਕੰਮ 'ਤੇ ਗਈ ਹਾਂ ਤੇ ਉਹ ਮੇਰਾ ਪਿੱਛਾ ਕਰੀ ਗਏ ਆ। ਉਸ ਤੋਂ ਬਾਅਦ ਉਹ ਕਹਿੰਦੇ ਮੈਨੂੰ ਦੇਖੀ ਗਏ ਆ, ਵੀ ਦੇਖ ਕੇ ਤੇ ਉਹ ਅਨਕੰਫਰਟੇਬਲ ਫੀਲ ਕਰਦੇ ਆ ਵੀ ਹੁਣ ਕੀ ਉਹਨਾਂ ਨੇ ਕਰਨਾ ਜਾਂ ਕੀ ਨਹੀਂ ਕਰਨਾ। ਕੋਈ ਬੰਦਾ ਕੰਮ 'ਤੇ ਜਾ ਕੇ ਬਾਹਰ ਔਰਤ ਨੂੰ ਘੂਰੀ ਜਾ ਰਿਹਾ ਲਗਾਤਾਰ, ਔਰ ਜਦੋਂ ਕਾਰ ਦੇ ਵਿੱਚ ਤੇ ਉਹ ਸਾਰਾ, ਔਰ ਕਈਆਂ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ। ਰਿਪੋਰਟ ਕੀਤੀ ਪੁਲਿਸ ਨੂੰ, ਹੋਇਆ ਕੁਛ ਨਹੀਂ। ਹੁਣ ਲੋਕ ਫੇਸਬੁੱਕ ਦੇ ਉੱਤੇ ਪੋਸਟਾਂ ਪਾ ਰਹੇ ਵੀ ਭਾਈ ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਕੌਣ ਆ, ਅਸੀਂ ਬੁਰੀ ਕਰਾਂਗੇ ਤੁਹਾਡੇ ਨਾਲ, ਜਾਂ ਅਸੀਂ ਮਤਲਬ ਉਹ ਸਿੱਧਾ ਸਿੱਧਾ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀਆਂ ਲੋਕ ਗੱਲਾਂ ਕਰਨ ਲੱਗ ਪਏ ਆ ਵੀ ਔਰਤਾਂ ਇੱਥੇ ਸੇਫ ਫੀਲ ਨਹੀਂ ਕਰ ਰਹੀਆਂ, ਸਾਨੂੰ ਕੁਝ ਕਰਨਾ ਪਊਗਾ। ਹੁਣ ਇਹਦੇ ਉੱਤੇ ਉੱਥੋਂ ਪੁਲਿਸ ਨੇ ਕਿਹਾ ਕਿ ਸਾਨੂੰ ਮਾਮਲੇ ਦਾ ਪਤਾ ਹੈ, ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਤੇ ਤੁਸੀਂ ਇਸ ਤਰ੍ਹਾਂ ਨਾ ਕਰੋ ਤੇ ਕੋਈ ਵੀ ਇੱਦਾਂ ਦੀ ਪੋਸਟ ਜਾਂ ਇੱਦਾਂ ਦੀ ਜਿਹੜੀ ਗੱਲ ਆ ਕਿ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਧਰਲੇ ਪਾਸੇ ਨੂੰ ਨਾ ਜਾਓ। ਇਹ ਬੜਾ ਇੱਕ ਅਜੀਬ ਜਿਹੀ ਸਥਿਤੀ ਉੱਥੇ ਪੈਦਾ ਹੋਈ ਹੈ। ਜਿਹੜੀ ਲੋਕਲ ਪੁਲਿਸ ਆ ਉਹ ਤੇ ਜਿਹੜੀ RCMP ਆ, ਉਹਨਾਂ ਨੇ ਹੁਣ ਇੱਕ ਵਾਰਨਿੰਗ ਇਸ਼ੂ ਕੀਤੀ ਆ ਲੋਕਾਂ ਨੂੰ ਇਹ ਦੱਸਣ ਲਈ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਨਾ ਲਓ। ਉਹ ਚਿੰਤਤ ਨੇ ਕਿ ਇਹ ਬਹੁਤ ਖਤਰਨਾਕ ਹੋ ਸਕਦਾ ਆ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਪੁਲਿਸ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਡਾਇਰੈਕਟਲੀ ਰਿਪੋਰਟ ਕਰੋ ਜੇ ਕੋਈ ਵੀ ਸਟ੍ਰੇਂਜ ਜਾਂ ਸਸਪੀਸ਼ੀਅਸ ਬਿਹੇਵੀਅਰ ਤੁਹਾਡੇ ਆਲੇ ਦੁਆਲੇ ਲੱਗਦਾ ਆ। RCMP ਨੇ ਕਮਿਊਨਿਟੀ ਨੂੰ ਇਹ ਯਕੀਨ ਦਵਾਇਆ, ਪੁਲਿਸ ਨੇ ਕਮਿਊਨਿਟੀ ਨੂੰ ਇਹ ਯਕੀਨ ਦਵਾਇਆ ਕਿ ਕੋਈ ਵੀ ਇੱਦਾਂ ਦੀ ਜਿਹੜੀ ਇਸ਼ੂ ਹੁੰਦਾ ਆ, ਸਾਨੂੰ ਦੱਸੋ, ਅਸੀਂ ਉਹਦੇ ਉੱਤੇ ਕੰਮ ਕਰਾਂਗੇ ਤੇ ਅਸੀਂ ਰਲ ਕੇ ਜਿਹੜਾ ਸਕੈਮਿਸ਼ ਨੂੰ ਸੇਫ ਕਰ ਸਕਦੇ ਹਾਂ। ਹੁਣ ਹੁੰਦਾ ਕੀ ਆ ਕਿ ਤੁਸੀਂ ਕਿਸੇ ਵਿਅਕਤੀ ਨੂੰ ਨੋਟ ਕਰੀ ਜਾਂਦੇ, ਦੇਖੀ ਜਾਂਦੇ ਹੋ, ਕੋਈ ਔਰਤ ਕੰਮ 'ਤੇ ਗਈ ਆ, ਤੁਸੀਂ ਕੰਮ 'ਤੇ ਜਾ ਕੇ ਉਹਦੇ ਪਿੱਛੇ ਚਲੇ ਗਏ ਆ, ਤੁਹਾਨੂੰ ਦਿਖ ਰਿਹਾ ਵੀ ਬੰਦਾ ਮੇਰਾ ਪਿੱਛਾ ਕਰ ਰਿਹਾ, ਉੱਥੇ ਜਾ ਕੇ ਤੁਸੀਂ ਖੜ੍ਹੇ ਹੋ ਜਾਂਦੇ ਬਾਹਰ ਕੰਮ 'ਤੇ, ਸਟੋਰ ਦੇ ਉੱਤੇ ਦੇਖੀ ਜਾਂਦੇ ਆ ਉਹਨੂੰ ਲਗਾਤਾਰ। ਹੁਣ ਉਹ ਜਿਹੜਾ ਕੰਮ ਕਰ ਰਿਹਾ ਉਹ ਤਾਂ ਅਨਕੰਫਰਟੇਬਲ ਹੋਊਗਾ ਹੀ ਨਾ, ਵੀ ਇਹ ਕੀ ਗੱਲ ਆ ਮੈਨੂੰ ਇਸ ਤਰੀਕੇ ਦੇ ਨਾਲ ਦੇਖ ਰਹੇ ਆ, ਜਾਂ ਉਹਨਾਂ ਨੂੰ ਜਾਣਬੁੱਝ ਕੇ ਕੁਛ ਔਰਤਾਂ ਨੂੰ ਡਰਾਉਣਾ ਚਾਹੁੰਦੇ ਆ ਵੀ ਉਹ ਮਤਲਬ ਇਸ ਤਰੀਕੇ ਦੇ ਨਾਲ, ਜਾਂ ਜਦੋਂ ਸਪਾਈਂਗ ਹੁੰਦੀ ਆ ਕੋਈ ਜਾਂ ਕੋਈ ਬਾਰ-ਬਾਰ ਮਤਲਬ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜੇ ਕੋਈ ਚਾਹੁੰਦਾ ਵੀ ਨਹੀਂ ਆ ਫੇਰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਜਾਣਬੁੱਝ ਕੇ ਡਰਾਇਆ ਜਾ ਰਿਹਾ ਕਿਸੇ ਨੂੰ।
ਬਾਡੀ ਲੈਂਗੁਏਜ ਦੇ ਨਾਲ ਕੁਛ ਕਰਕੇ ਕਾਰ ਬਰਾਬਰ ਲਿਆ ਕੇ ਖੜ੍ਹੀ, ਮਤਲਬ ਅਜੀਬ ਜਿਹੀਆਂ ਘਟਨਾਵਾਂ ਸਕੈਮਿਸ਼ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹੋਈਆਂ। ਤੇ ਇਸ ਸਿਚੁਏਸ਼ਨ ਦੇ ਵਿੱਚ ਲੋਕ ਜਿਹੜੇ ਹੁਣ ਬਹੁਤ ਕੰਸਰਨਡ ਨੇ ਤੇ ਉਹਨਾਂ ਨੇ ਆਪ ਕਹਿ ਦਿੱਤਾ ਕਿ ਸਾਡੀਆਂ ਕਿਉਂਕਿ ਔਰਤਾਂ ਡਰੀਆਂ ਨੇ, ਇਸ ਕਰਕੇ ਅਸੀਂ ਕੁਛ ਨਾ ਕੁਛ ਆਪ ਕਰਾਂਗੇ। ਕਮਿਊਨਿਟੀ ਦਾ ਕੰਸਰਨ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜਾ ਪੁਰਸ਼ ਆ ਜਾਂ ਇੱਕ ਗਰੁੱਪ ਆ ਜਿਹੜਾ ਔਰਤਾਂ ਦਾ ਪਿੱਛਾ ਕਰ ਰਿਹਾ, ਉਹਨਾਂ ਨੂੰ ਡਰਾ ਰਿਹਾ, ਬਾਰ-ਬਾਰ ਉਹਨਾਂ ਨੂੰ ਦੇਖ ਰਿਹਾ ਜਾਂ ਕੁਛ ਕਰ ਰਿਹਾ। ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਮਾਰ ਰਿਹਾ ਜਾਂ ਫੜ ਰਿਹਾ, ਇੱਥੇ ਤੱਕ ਨਹੀਂ ਹੈ ਗੱਲ, ਪਰ ਔਰਤਾਂ ਸਾਫ਼ ਰੂਪ ਦੇ ਵਿੱਚ ਦੇਖ ਸਕਦੀਆਂ ਕਿ ਸਾਡਾ ਪਿੱਛਾ ਕੀਤਾ ਜਾ ਰਿਹਾ ਜਾਂ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਅਨਕੰਫਰਟੇਬਲ ਫੀਲ ਕਰਾਇਆ ਜਾ ਰਿਹਾ। ਪੁਲਿਸ ਨੇ ਕਿਹਾ ਕਿ ਮਾਮਲਾ ਪੁਲਿਸ ਦੇ ਧਿਆਨ ਵਿੱਚ ਹੈ ਤੇ ਇਹਦੇ ਉੱਤੇ ਕੰਮ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।